ਆਪਣੇ ਬੱਚਿਆਂ ਦਾ ਖਿਆਲ ਰੱਖਿਆ ਕਰੋ, ਕਿਉਂਕਿ ਘਰ ਦੇ ਬਾਹਰ ਤੁਹਾਡੇ ਬੱਚਿਆਂ ਤੇ ਨਜ਼ਰ ਰੱਖਣ ਦੇ ਲਈ ਅਜਿਹੇ ਲੋਕ ਘੁੰਮਦੇ ਨੇ। ਇੱਕ ਮਾਂ-ਬਾਪ ਹੋਣ ਦੇ ਨਾਤੇ, ਇੱਕ ਇਨਸਾਨੀਅਤ ਹੋਣ ਦੇ ਨਾਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਬੱਚੇ ਨਾਲ ਅਜਿਹਾ ਨਾ ਹੋ ਸਕੇ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਤੁਹਾਡੇ ਨਾਲ ਮੇਘਾ। ਬਹੁਤ ਵਾਰ ਅਸੀਂ ਸੁਣਿਆ ਹੈ ਕਿ ਕਿਸੇ ਦਾ ਬੱਚਾ ਗੁੰਮਸ਼ੁਦਾ ਹੋ ਗਿਆ ਹੈ ਜਾਂ ਕਿਸੇ ਦਾ ਬੱਚਾ ਗੁਆਚ ਗਿਆ ਹੈ, ਪਰ ਅੱਜ ਤੁਹਾਨੂੰ ਇੱਕ ਤਸਵੀਰ ਦਿਖਾਉਂਦੇ ਹਾਂ, ਇੱਕ ਵੀਡੀਓ ਦਿਖਾਉਂਦੇ ਹਾਂ ਕਿ ਅਸਲ ਦੇ ਵਿੱਚ ਬੱਚੇ ਜਾਂਦੇ ਕਿੱਥੇ ਨੇ। ਤਾਂ ਤੁਹਾਡੇ ਬੱਚਿਆਂ ਤੇ ਨਜ਼ਰ ਅਜਿਹੇ ਲੋਕ ਰੱਖ ਰਹੇ ਹੁੰਦੇ ਨੇ ਜੋ ਕਿ ਹਰ ਸਮੇਂ ਤੁਹਾਡੇ ਬੱਚਿਆਂ ਦੇ ਪਿੱਛੇ ਘੁੰਮ ਰਹੇ ਹੁੰਦੇ ਨੇ ਤੇ ਕਿਹੜੇ ਵੇਲੇ ਉਹਨਾਂ ਦਾ ਮੌਕਾ ਲੱਗ ਜਾਵੇ, ਕਿਹੜੇ ਵੇਲੇ ਉਹ ਤੁਹਾਡੇ ਬੱਚੇ ਚੁੱਕ ਕੇ ਲੈ ਜਾਣ, ਇਸ ਦੀ ਤੁਹਾਨੂੰ ਭਿਣਕ ਤੱਕ ਨਹੀਂ ਲੱਗੇਗੀ। ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿਸ ਦੇ ਵਿੱਚ ਇੱਕ ਜਿਹੜਾ ਬੰਦਾ ਹੈ ਉਹ ਉੱਥੇ ਆਉਂਦਾ, ਉੱਥੇ ਦੋ ਬੱਚੇ ਖੇਡ ਰਹੇ ਹੁੰਦੇ ਨੇ ਤੇ ਉਹ ਬੱਚਿਆਂ ਨੂੰ ਚੁੱਕਣ ਦੀ ਕੋਸ਼ਿਸ਼ ਕਰਨ ਹੀ ਲੱਗਦਾ ਹੈ ਕਿ ਬੱਚੇ ਉੱਥੋਂ ਭੱਜ ਜਾਂਦੇ ਨੇ। ਇਹ ਪਹਿਲੀ ਵੀਡੀਓ ਨਹੀਂ ਹੈ ਬੱਚਿਆਂ ਨੂੰ ਚੁੱਕਣ ਦੀ, ਇਸ ਤੋਂ ਪਹਿਲਾਂ ਵੀ ਕਈ ਵਾਰ ਇਹ ਵੀਡੀਓਜ਼ ਵਾਇਰਲ ਹੋਈਆਂ ਨੇ ਜਿਸ ਦੇ ਵਿੱਚ ਬੱਚੇ ਚੁੱਕਣ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਤਾਂ ਮਾਂ-ਬਾਪਾਂ ਨੂੰ ਖਾਸ ਧਿਆਨ ਦੇਣਾ ਚਾਹੀਦਾ ਹੈ, ਆਪਣੇ ਬੱਚਿਆਂ ਤੇ ਨਜ਼ਰ ਰੱਖਣੀ ਚਾਹੀਦੀ ਹੈ ਹਰ ਟਾਈਮ। ਜਿੰਨਾ ਹੋ ਸਕੇ ਆਪਣੇ ਬੱਚਿਆਂ ਨੂੰ ਘਰਾਂ ਦੇ ਅੰਦਰ ਰੱਖੋ, ਕਿਉਂਕਿ ਘਰ ਦੇ ਬਾਹਰ ਅਜਿਹੇ ਦਰਿੰਦੇ ਲੋਕ ਘੁੰਮ ਰਹੇ ਹੁੰਦੇ ਨੇ ਜੋ ਕਿ ਬੱਚਿਆਂ ਨੂੰ ਟਿਚ ਨਹੀਂ ਜਾਂਦੇ, ਜੋ ਕਿ ਤੁਹਾਡੇ ਬੱਚਿਆਂ ਨਾਲ ਗੰਦਾ ਕੰਮ ਕਰਨ ਤੇ ਤੁਰੇ ਹੋਏ ਹੁੰਦੇ ਨੇ।